ਸ਼ਲੋਕ ਮਹਿਲਾ ਪੰਜਵਾਂ। ਨਰਕ ਘੋਰ ਬਹੁ ਦੁੱਖ ਘਣੇ। waheguru ਕਹਿ ਰਹੇ ਨਾ ਗੁਰੂ ਸਾਹਿਬ, ਫਿਰ ਕਿਵੇਂ ਮਿਸ਼ਨਰੀ ਕਹਿੰਦਾ ਨਰਕ ਹੀ ਹੈ, ਉਹ ਇੱਥੇ ਹੀ ਨਰਕ ਬਣਾਈ ਬੈਠਾ। ਨਰਕ ਘੋਰ ਬਹੁ ਦੁੱਖ ਘਣੇ ਅਕਿਰਤ ਘਨਾ ਕਾ ਥਾਨ। ਦੇਖਿਆ, ਮੈਂ ਹਜ਼ਾਰ ਵਾਰੀ ਕਿਹਾ ਅਕਿਰਤ ਘਨ ਨਹੀਂ ਬਣਨਾ। ਪੰਜ ਮਿੰਟ ਹੀ ਉੱਠੋ, ਸਵੇਰੇ ਉੱਠੇ, ਹਾਂਜੀ ਬੋਲੋ waheguru ਤੇਰਾ ਸ਼ੁਕਰ ਹੈ। waheguru ਉਹ ਦਮਦਾ ਹੈ ਕਿ ਮੇਰਾ ਸ਼ੁਕਰਗੁਜ਼ਾਰ ਤਾਂ ਹੈਗਾ, ਚੱਲ ਪੰਜ ਮਿੰਟ ਹੀ ਸਹੀ, ਮੇਰਾ ਸ਼ੁਕਰਗੁਜ਼ਾਰ ਤਾਂ ਹੈਗਾ ਨਾ, ਅਕਿਰਤ ਘਨ ਤਾਂ ਨਹੀਂ ਹੈਗਾ। ਨਰਕ ਘੋਰ ਬਹੁਤ ਦੁੱਖ ਘਣੇ ਅਕਿਰਤ ਘਨਾ ਕਾ ਥਾਨ। ਜਿਹੜੇ ਅਕਿਰਤ ਘਨ, ਜਿਵੇਂ ਕਹਿੰਦੇ ਸਿੱਖ ਕੌਮ ਖਤਮ ਕਰ ਦੇਣੀ ਆ, ਕੁੜੀਆਂ ਨਾਲ ਬਲਾਤਕਾਰ ਕਰ ਦੇਣਾ, ਇਹਨਾਂ ਦੇ ਬੱਚਾ ਜੰਮਣ ਨਾ ਦਿਓ, ਐਸਾ ਟੀਕਾ ਲਾਓ ਕਿ ਬੱਚਾ ਹੀ ਅਪਾਹਜ ਹੋ ਜਾਏ, ਇਹੋ ਜਿਹੀ ਸੋਚ ਅਕਿਰਤ ਘਨ ਬੰਦੇ ਪੱਥਰ ਨੂੰ ਪੂਜਦੇ ਆ। ਅਕਿਰਤ ਘਨ ਮਨੁੱਖ ਉਸ waheguru ਵੱਲੋਂ ਮਾਰੇ ਹੋਏ ਹੁੰਦੇ ਹਨ। ਨਰਕ ਘੋਰ, ਉਹ ਬਹੁਤ ਭਾਰੇ ਦੁੱਖ ਘੋਰ ਨਰਕ ਵਿੱਚ ਜਾ ਕੇ ਸਹਿੰਦੇ ਹਨ ਤੇ ਉਹਨਾਂ ਦਾ ਟਿਕਾਣਾ ਨਰਕ ਘੋਰ ਬਹੁ ਦੁੱਖ ਘਣੇ ਅਕਿਰਤ ਘਨਾ ਕਾ ਥਾਨ, ਉਹਨਾਂ ਦਾ ਟਿਕਾਣਾ ਨਰਕ ਹੈ। ਨਰਕ ਉੱਥੇ ਤੇ ਨਰਕ ਘੋਰ ਬਹੁਤ ਦੁੱਖ ਘਣੇ, ਬਹੁਤ ਨਾਲੇ ਲਿਖਿਆ ਨਾਲੇ ਦੁੱਖ ਘਣੇ, ਬਹੁਤ ਹੀ ਘਣੇ। ਗੁੱਡਰ ਗੁੱਡਰ ਗੁੱਡੈਸਟ ਹੋ ਗਿਆ, ਨਹੀਂ ਬਹੁਤ ਨਹੀਂ, ਬਹੁਤ ਨਾਲਾਂ ਵੀ ਜ਼ਿਆਦਾ, ਤੇ ਬਹੁਤ ਜ਼ਿਆਦਾ ਦੁੱਖ। ਤਿਨ ਪ੍ਰਭ ਮਾਰੇ ਨਾਨਕਾ ਹੋਏ ਹੋਏ ਮੂਵੇ ਹਰਾਮ। ਤਿਨ ਪ੍ਰਭ ਮਾਰੇ ਨਾਨਕਾ, ਦੇਖਿਆ ਇਹ ਨਾਨਕ ਇਹਨਾਂ ਦੁੱਖਾਂ ਵਿੱਚ waheguru ਦੁਆਰਾ ਮਾਰੇ ਜਾਂਦੇ ਹਨ। ਵੀ ਕੁਰਹਿਤ ਹੋ ਗਈ, ਧਰਮਰਾਜ ਦੇ ਬਸ ਚਲੇ ਗਏ ਤੇ ਉਹ ਨਰਕਾਂ ਵਿੱਚ ਖੁਆਰ ਹੋ ਕੇ ਹੀ ਮਰਦੇ। ਹੋਏ ਹੋਏ ਮੂਏ ਹਰਾਮ। ਨਰਕ ਦੱਸਣਗੇ ਕਿੱਦਾਂ ਦੇ, ਨਰਕ ਦੱਸਦੇ ਕਿੱਦਾਂ ਮਾਰਿਆ, ਬੜਾ ਮਾਰਦੇ ਆ, ਮਰਦੇ ਆ। ਮਹਿਲਾ ਪੰਜਵਾਂ। ਔਖਦ ਸਭੇ ਕੀਤੀਆਂ ਨਿੰਦਕ ਕਾ ਦਾਰੂ ਨਾਹੀ। ਸਾਰੇ ਰੋਗਾਂ ਦਾ ਦਾਰੂ ਹੈ, ਏਡਜ਼ ਦਾ ਦਾਰੂ ਹੈ, ਕੈਂਸਰ ਦਾ ਦਾਰੂ ਹੈ, ਕੋਹੜ ਦਾ ਦਾਰੂ ਹੈ, ਟਾਈਫਾਈਡ ਦਾ ਦਾਰੂ ਹੈ, ਸਾਰੇ ਰੋਗਾਂ ਦੇ ਦਾਰੂ ਹੈ। ਉਸ waheguru ਨੇ ਬਣਾਏ ਹਨ, ਪਾਪ ਹੋ ਸਕਦੇ ਹਨ, ਪਰ ਨਿੰਦਕਾਂ ਦੇ ਨਿੰਦਾ ਰੋਗ ਦਾ ਕੋਈ ਇਲਾਜ ਨਹੀਂ। ਔਖਦ ਸਭੇ ਕੀਤੀ ਨਿੰਦਕ ਦਾ ਦਾਰੂ ਨਹੀਂ, ਉਹਦਾ ਕੋਈ ਇਲਾਜ ਹੀ ਨਹੀਂ। ਆਪ ਲਾਏ ਨਾਨਕਾ ਪਚ ਪਚ ਜੋਨੀ ਪਾਏ ਜੋਨੀ। ਦੇਖਿਆ ਇਹ ਨਾਨਕ waheguru ਨੇ ਆਪ ਹੀ ਭੁਲੇਖੇ ਵਿੱਚ ਪਾਏ ਹੋਏ ਹਨ।
ਤੇ ਇਸ ਆਪਣੇ ਕੀਤੇ ਕੀਤੇ ਕਰਮਾਂ ਦੇ ਅਨੁਸਾਰ ਨਿੰਦਕ ਖੱਪ ਖੱਪ ਕੇ, ਪਚ ਪਚ ਸੜ ਸੜ ਕੇ ਜੂਨਾਂ 'ਚ ਪੈਂਦੇ ਹਨ। ਉਹ ਸਾੜ ਦਿੰਦਾ, ਜਾਂਦਿਆਂ ਹੀ ਪਹਿਲਾਂ ਸਾੜ ਦਿੰਦਾ, ਆ ਜਾ ਇੱਧਰ ਆ ਜਾ। ਮਹਾਰਾਜ ਲੱਖਾਂ ਦਾ ਪਹਿਲਾ ਰਿਮਾਂਡ ਆ, ਜਾਂਦਿਆਂ ਜੂਨੀ 'ਚ ਕੁੱਤਾ ਬਿੱਲਾ ਥੋੜ੍ਹਾ ਬਣਾ ਦਿੰਦਾ। ਇਹਦਾ ਧਰਮਰਾਜ ਬੋਲੂਗਾ, ਇਹਦਾ ਰਿਮਾਂਡ ਲੈ ਲਓ, ਕਿੰਨਾ ਚਿਰ? ਇੱਕ ਲੱਖ ਸਾਲ ਦਾ। ਇੱਕ ਲੱਖ ਸਾਲ 'ਚ ਉਹਨਾਂ ਨੇ ਉਹ ਹਾਲ ਕਰਨਾ, ਉਹ ਹਾਲ ਕਰਨਾ ਜੋ ਰਹਿ Rabb da. ਪੌੜੀ। ਤੁਸ ਦਿੱਤਾ ਪੂਰੇ ਸਤਿਗੁਰੂ ਹਰ ਧਨ ਸੱਚ ਅਖੁੱਟ। ਬਿਨਾਂ ਅੰਮ੍ਰਿਤਧਾਰੀ ਗੁਰਸਿੱਖਾਂ ਨੂੰ ਪੂਰੇ ਸਤਿਗੁਰੂ ਨਾਨਕ ਪਾਤਸ਼ਾਹ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ waheguru ਦਾ ਸੱਚਾ ਤੇ ਨਾ ਮੁੱਕਣ ਵਾਲਾ ਧੰਨ waheguru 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 ਪ੍ਰਸੰਨ ਹੋ ਕੇ ਦੇ ਦਿੱਤਾ ਹੈ, ਖੁਸ਼ ਹੋ ਕੇ ਅੰਮ੍ਰਿਤ ਦੀ ਦਾਤ ਦੇ ਦਿੱਤੀ ਹੈ, ਆਪ ਬਖਸ਼ਿਸ਼ ਕਰਕੇ ਨਾਮ ਦੀ ਦਾਤ ਦਿੱਤੀ ਹੈ। ਇਹ ਅਖੁੱਟ ਹੈ, ਹਰ ਧਨ ਸੱਚ ਅਖੁੱਟ, ਇਹ ਮੁੱਕਦਾ ਨਹੀਂ, ਨਹੀਂ ਇਹ ਨਾ ਮੁੱਕਣ ਵਾਲਾ ਹੈ, ਅਖੁੱਟ ਖਜ਼ਾਨਾ ਹੈ, ਇਹ ਮੁੱਕਣ ਵਾਲਾ ਨਹੀਂ ਭਾਈ। ਸਭ ਅੰਦੇਸੇ ਮਿਟ ਗਏ, ਜਮ ਕਾ ਭਉ ਛੁੱਟ। ਦੇਖਿਆ, ਉਹਨਾਂ ਦੇ ਸਾਰੇ ਹੀ ਫਿਕਰ ਮਿਟ ਗਏ ਤੇ ਜਮ ਦਾ ਡਰ ਦੂਰ, ਨਰਕਾਂ ਵਿੱਚ ਨਹੀਂ ਜਾਣਗੇ, ਜਮ ਦਾ ਡਰ ਖਤਮ ਹੋ ਗਿਆ। ਜਮ ਪੱਚੀ ਫੁੱਟ ਹੈ, ਉਹ ਖਤਮ ਹੋ ਗਿਆ। ਕਾਮ ਕ੍ਰੋਧ ਬੁਰਿਆਈਆਂ ਸੰਗ ਸਾਧੂ ਟੁੱਟ। ਤੋ ਉਹਨਾਂ ਦੇ ਕਾਮ ਕ੍ਰੋਧ ਆਦਿਕ ਪਾਪ ਸੰਤਾਂ ਦੀ ਸੰਗਤ ਵਿੱਚ ਮੁੱਕ ਜਾਂਦੇ ਹਨ, ਗੁਰੂ ਗ੍ਰੰਥ ਸਾਹਿਬ ਦੀ ਸੰਗਤ ਵਿੱਚ ਮੁੱਕ ਜਾਂਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਵਿੱਚ ਬੈਠ ਕੇ, ਗੋਦ ਵਿੱਚ ਬੈਠ ਕੇ ਇੱਕ ਘੰਟਾ waheguru ਬੋਲੋ, waheguru waheguru, ਸਾਰੇ ਪਾਪ ਖਤਮ ਹੋ ਜਾਂਦੇ। ਮਨ ਟਿਕਾਉਣ ਦੀ ਕੋਸ਼ਿਸ਼ ਕਰੋ, ਸਾਰੇ ਪਾਪ ਖਤਮ ਹੋ ਜਾਂਦੇ। ਵਿਨ ਸੱਚੇ ਦੂਜਾ ਸੇਮ ਦੇ ਹੋਏ ਮਰਸਨ ਬੁੱਟ। ਦੇਖਿਆ, ਵਿਨ ਸੱਚੇ ਦੂਜਾ ਰਾਧਾ ਸੁਆਮੀ ਹੈ, ਨਿਰੰਕਾਰੀ ਦੇਹਧਾਰੀ ਨੇ, ਪਰ ਜੋ ਮਨਮੁਖ ਸੱਚੇ waheguru ਤੋਂ ਬਿਨਾਂ ਕਿਸੇ ਹੋਰ ਦੀ ਸੇਵਾ ਕਰਦੇ ਹਨ, waheguru ਸਿਮਰਨ ਨਹੀਂ ਕਰਦੇ, ਉਹ ਬੋਟ ਹੋ ਕੇ ਭਾਵ ਨਿਆਸਰੇ ਹੋ ਕੇ ਮਰਦੇ ਹਨ, ਉਹਨਾਂ ਦਾ ਆਸਰਾ ਹੀ ਕੋਈ ਨਹੀਂ। ਨਾਨਕ ਕੋ ਗੁਰ ਬਖਸ਼ਿਆ ਨਾਮੇ ਸੰਗ ਜੁੱਟ। ਇਹ ਨਾਨਕ ਜਿਸ ਅੰਮ੍ਰਿਤਧਾਰੀ ਗੁਰਸਿੱਖ ਤੇ ਸਤਿਗੁਰੂ ਦੀ ਰਾਹੀਂ ਕਿਰਪਾ ਹੋ ਗਈ ਹੈ, ਨਾਨਕ ਕੋ ਗੁਰ ਬਖਸ਼ਿਆ, ਸਤਿਗੁਰੂ ਨੇ ਕਿਰਪਾ ਕਰਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, waheguru ਨੇ ਬਖਸ਼ਿਸ਼ ਕੀਤੀ ਹੈ, ਸਤਿਗੁਰੂ ਦੀ ਰਾਹੀਂ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਹੀਂ ਕੀਤੀ। ਦੇਖੋ, ਨਾਨਕ ਕੋ ਗੁਰ ਬਖਸ਼ਿਆ ਨਾਮੇ ਸੰਗ ਜੁਟ। ਨਾਨਕ ਕੋ ਗੁਰ ਬਖਸ਼ਿਆ, ਤੇ ਜਿਸ ਗੁਰਸਿੱਖ ਨੇ ਸਤਿਗੁਰੂ ਦੀ ਰਾਹੀਂ waheguru ਨੇ ਬਖਸ਼ਿਸ਼ ਕੀਤੀ, ਉਹ ਨਿਰੋਲ waheguru ਨਾਮ ਵਿੱਚ ਜੁਟਿਆ ਹੋਇਆ ਹੈ, ਜੁੜਿਆ ਹੋਇਆ ਹੈ। ਉਹ waheguru ਹੀ ਬੋਲਦਾ, ਹੋਰ ਕੁਛ ਬੋਲਦਾ ਹੀ ਨਹੀਂ, ਉਹ waheguru ਹੀ ਬੋਲਦਾ। ਗੁਰੂ ਨਾਨਕ ਬਣ ਗਿਆ ਨਾ।
ਤੇ ਸ਼ਲੋਕ ਮਹਿਲਾ ਚੌਥਾ, ਇਹ ਬੜਾ ਜ਼ਰੂਰੀ ਹੈ। ਤਪਾ ਨ ਹੋਵੇ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੇ ਜਜਮਾਲਿਆ, ਕੋਹੜੀ ਜਜਮਾਲਿਆ। ਜੋ ਮਨਮੁਖ ਅੰਦਰੋਂ ਲੋਭੀ ਹੋਵੇ, ਜੋ ਕੋਹੜੀ ਸਦਾ ਮਾਇਆ ਵਾਸਤੇ ਹੀ ਭਟਕਦਾ ਫਿਰੇ, ਉਹ ਸੱਚਾ ਤਪਸਵੀ ਨਹੀਂ ਹੋ ਸਕਦਾ। ਤਪਾ ਨ ਹੋਵੇ ਅੰਦਰੋਂ ਲੋਭੀ, ਅੰਦਰੋਂ ਲਾਲਚੀ, ਨਿਤ ਮਾਇਆ ਨੂੰ ਫਿਰੇ ਜਜਮਾਲਿਆ। ਮਨਮੁਖ ਅੰਦਰੋਂ ਲੋਭੀ ਹੋਵੇ ਜੇ ਜੋ ਵੀ, ਤੇ ਜੋ ਕੋਹੜੀ ਸਦਾ ਮਾਇਆ ਪਿੱਛੇ ਵਿਕਾਰੀ, ਕੋਹੜੀ ਮੀਨ ਵਿਕਾਰੀ, ਜੋ ਸਦਾ ਮਾਇਆ ਵਾਸਤੇ ਭਟਕਦਾ ਫਿਰੇ, ਉਹ ਸੱਚਾ ਤਪਸਵੀ ਤਪਾ ਨਹੀਂ ਹੋ ਸਕਦਾ। ਅੱਗੋਂ ਦੇ ਸੱਦਿਆ ਸੱਤੇ ਦੀ ਭਿੱਖਿਆ ਲਏ ਨਹੀਂ, ਪਿੱਛੋਂ ਦੇ ਪਛਤਾਏ ਕੇ ਆਪ ਤਪੇ ਪੁੱਤ ਵਿੱਚ ਬਹਾਲਿਆ। ਪਾਤਸ਼ਾਹ ਨੇ ਕੀ ਕੀਤਾ? ਇਹ ਜਾਤ ਪਾਤ ਬਹੁਤ ਮੰਨਦਾ ਸੀ। ਤੁਸੀਂ ਚੂਹੜੇ ਚਮਾਰ ਸਾਰੇ ਇਕੱਠੇ ਕਰ ਰਹੇ ਆ, ਹਾਂ ਏਦਾਂ ਨਹੀਂ। ਪਾਤਸ਼ਾਹ ਨੇ ਕੀ ਕੀਤਾ ਵੀ ਉਹ ਮੋਹਰਾਂ ਰੱਖਤੀਆਂ, ਜਿਹੜਾ ਲੰਗਰ ਛਕੇਗਾ ਉਹਨੂੰ ਮੋਹਰ ਦਿਆਂਗੇ। ਕੋਈ ਵੀ ਪੰਡਤ, ਤਪਾ, ਬਾਹਮਣ, ਉੱਚੀ ਜਾਤ ਵਾਲਾ ਅਗਰ ਲੰਗਰ ਵਿੱਚ ਸਾਡੇ ਵਿੱਚ ਬਹਿ ਕੇ ਲੰਗਰ ਛਕਦਾ ਹੈ ਤੇ ਅਸੀਂ ਉਹਨੂੰ ਮੋਹਰ ਦਿਆਂਗੇ। ਹੁਣ ਉਹ ਮੋਹਰ ਤਾਂ ਅੰਦਰੋਂ ਲਾਲਚੀ ਮੋਹਰ ਲੈਣ ਨੂੰ ਕਰਦਾ ਹੈ, ਪਰ ਉਹ ਜਾ ਨਹੀਂ ਸਕਦਾ, ਕਹਿੰਦਾ ਮੈਂ ਕਿਵੇਂ ਜਾਵਾਂ। ਸੋ ਅੱਗੋਂ ਦੇ ਸੱਦਿਆ ਸੱਦਿਆ ਵਿਆਜਾ ਸਤੇ ਦੀ ਭਿੱਖਿਆ ਲਏ ਨਹੀਂ ਤੇ ਉੱਥੇ ਲੈਂਦਾ ਨਹੀਂ, ਤੇ ਪਿੱਛੋਂ ਦੇ ਪਛਤਾਏ ਕੇ ਆਪ ਆਪਣੇ ਪੁੱਤ ਵਿੱਚ ਬਹਾ ਲਿਆ। ਪੁੱਤਰ ਨੂੰ ਕਿਹਾ ਤੂੰ ਚਲਾ ਜਾ, ਆ ਤੂੰ ਮੋਹਰ ਲੈ। ਮੈਂ ਤਾਂ ਲਾਲਚੀ ਸੀ, ਇਹ ਤਾਂ ਬਾਪਾ ਨੇ ਆਪਣੇ ਆਪ ਸੱਦਿਆਂ ਆਦਰ ਦੀ ਭਿੱਖਿਆ ਲੈਂਦਾ ਨਹੀਂ, ਤੂੰ ਆਦਰ ਨਾਲ ਆ ਜਾ। ਤੇ ਪਿੱਛੋਂ ਪਛਤਾ ਕੇ ਇਸ ਨੇ ਪੁੱਤਰ ਨੂੰ ਲਿਆ ਕੇ ਪੰਗਤ ਵਿੱਚ ਬਿਠਾ ਦਿੱਤਾ, ਦਿਓ ਮੋਹਰ। ਪੁੱਤਰ ਵੀ ਤਾਂ ਬਾਹਮਣ ਹੀ ਆ। ਪੰਜ ਲੋਕ ਸਭ ਹੱਸਣ ਲੱਗੇ, ਤਪਾ ਲੋਭ ਲਹਿਰ ਹੈ ਗੱਲ ਹੈ। ਦੇਖੇ ਤਾਂ ਨਗਰ ਦੇ ਮੁਖੀ ਬੰਦੇ ਪੰਚ ਲੋਕ ਸਾਰੇ ਹੱਸਣ ਲੱਗ ਪਏ, ਬੜਾ ਮਖੌਲ ਉਡਾਇਆ ਤੇ ਆਖਣ ਲੱਗੇ ਇਹ ਤਪਾ ਲੋਭ ਦੀ ਲਹਿਰ ਵਿੱਚ ਗਲਿਆ ਪਿਆ, ਆਪ ਆਇਆ ਨਹੀਂ ਪੁੱਤਰ ਭੇਜਤਾ, ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਹੈ। ਜਿੱਥੇ ਥੋੜਾ ਧਨ ਵੇਖੇ ਤਿੱਥੇ ਤਪਾ ਪਿੱਟੇ ਨਹੀਂ, ਧਨ ਬਹੁਤੇ ਡਿੱਠੇ ਤਪੇ ਧਰਮ ਹਾਰਿਆ। ਭਾਈ ਜਿੱਥੇ ਥੋੜਾ ਧਨ ਵੇਖਦਾ ਉੱਥੇ ਤਾਂ ਨੇੜੇ ਛੋਹੰਦਾ ਵੀ ਨਹੀਂ, ਜਿੱਥੇ ਬਹੁਤਾ ਧਨ ਵੇਖ ਕੇ ਤੇ ਵੇਖ ਕੇ ਤਪੇ ਨੇ ਆਪਣਾ ਧਰਮ ਹਾਰ ਦਿੱਤਾ। ਧਰਮੀ ਕਾਹਦਾ? ਪੈਸੇ ਦਾ ਲਾਲਚੀ ਸੀ, ਧਰਮੀ ਕਾਹਦਾ ਸੀ? ਭਾਈ ਇਹ ਤਪਾ ਨ ਹੋਵੀ ਬਗਲਾ ਹੈ ਬੈਸਾਧ ਜਨਾ ਵਿਚਾਰੇ।
ਸਾਧ ਜਨਾਂ ਗੁਰਮੁਖ ਪਿਆਰਿਆਂ ਨੇ ਇਕੱਠੇ ਹੋ ਕੇ ਵਿਚਾਰ ਕੀਤੀ ਹੈ ਤੇ ਫੈਸਲਾ ਕੀਤਾ ਹੈ ਕਿ ਭਾਈ ਇਹ ਸੱਚਾ ਤਪਾ ਨਹੀਂ ਹੈ, ਇਹ ਬਗਲਾ ਹੈ, ਡੱਡੀਆਂ ਖਾਣਾ, ਕੱਪੜੇ ਚਿੱਟੇ ਆ, ਇਹ ਬਗਲਾ ਬਗਲਾ ਹੰਸ ਨਹੀਂ ਹੈਗਾ, ਇਹ ਬਗਲਾ ਆ। ਸਤਪੁਰਖ ਕੀ ਤਪਾ ਨਿੰਦਾ ਕਰੇ, ਸੰਸਾਰੇ ਦੀ ਉਸਤਤ ਵਿੱਚ ਹੋਵੇ, ਸੋ ਏਤ ਤਪੇ ਇਸ ਦੇ ਦੋਖੇ ਤਪਾ ਦਈ ਮਾਰਿਆ। ਗੁਰਮੁਖਾਂ ਪਿਆਰਿਆਂ ਦੀ ਨਿੰਦਾ, ਇਵਨ ਗੁਰੂ ਸਾਹਿਬ ਦੀ ਵੀ ਨਿੰਦਾ ਕੀਤੀ ਸੀ ਇਹਨੇ। ਉਹ ਅੱਗੇ ਜਾ ਕੇ ਸਾਖੀ ਆਉਂਦੀ, ਮੈਂ ਤੁਹਾਨੂੰ ਦੱਸਦਾ। ਭਲੇ ਮਨੁੱਖ ਗੁਰਸਿੱਖਾਂ ਦੀ ਇਹ ਤਪਾ ਨਿੰਦਾ ਕਰਦਾ ਹੈ ਤੇ ਸੰਸਾਰ ਦੀ ਉਸਤਤ ਵਿੱਚ ਹੈ, ਭਾਵ ਸੰਸਾਰੀ ਜੀਵਾਂ ਦੀ ਮਾਇਆ ਧਾਰੀਆਂ ਦੀ ਵਡਿਆਈ ਵਿੱਚ ਖੁਸ਼ ਹੁੰਦਾ ਹੈ। ਇਹ ਦੁਸ਼ਟ ਕਰਕੇ ਇਸ ਤਪੇ ਨੂੰ waheguru ਖਸਮ ਪ੍ਰਭੂ ਨੇ ਮੁਰਦਾ ਕਰ ਦਿੱਤਾ। ਉਹੀ ਗੱਲ ਕੁਰਹਿਤ ਕਰਾਤੀ ਹੈ, ਮਾਰਤਾ, ਆਪਣੇ ਵੱਲੋਂ ਮਾਰਤਾ। ਚੱਲ ਮਹਾਂਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੂੰ ਫਲ ਲੱਗਾ, ਸਭ ਗਿਆ ਤਪੇ ਕਾ ਕਾਲਿਆ। ਦੇਖੋ ਮਹਾਂਪੁਰਖਾਂ ਗੁਰੂਆਂ ਦੀ, ਮਹਾਂਪੁਰਖ ਗੁਰੂ, ਬਾਣੀ ਮਹਾਂਪੁਰਖ ਕੀ, ਮਹਾਂਪੁਰਖ ਦੇ ਗੁਰੂ। ਸੋ ਵੇਖੋ ਇਹ ਗੁਰੂਆਂ ਦੀ ਨਿੰਦਿਆ ਕਰਨ ਦਾ ਇਸ ਤਪੇ ਨੂੰ ਇਹ ਫਲ ਮਿਲਿਆ ਕਿ ਇਸ ਦੀ ਹੁਣ ਤਾਈਂ ਦੀ ਕੀਤੀ ਹੋਈ ਸਾਰੀ ਘਾਲ ਮਿਹਨਤ ਉਹ ਨਿਫਲ ਹੋ ਗਈ। ਬਾਹਰ ਬਹੇ ਪੰਚਾਂ ਵਿੱਚ ਤਪਾ ਸਦਾਏ, ਬਾਹਰ ਨਗਰ ਦੇ ਮੁਖੀ ਬੰਦਿਆਂ ਵਿੱਚ ਬੈਠ ਕੇ ਆਪਣੇ ਆਪ ਨੂੰ ਤਪਾ ਖਵਾਉਂਦਾ ਹੈ। ਅੰਦਰ ਬਹੇ ਤਪਾ ਪਾਪ ਕਮਾਏ। ਲਿਖਿਆ ਕੁਰਹਿਤ ਕਰਦਾ ਹੈ, ਰੱਬ ਨੇ ਕੁਰਹਿਤ ਤੇ ਲਾਤਾ ਨਾ, ਤੇ ਅੰਦਰ ਬਹਿ ਕੇ ਤਪਾ ਮੰਦੇ ਕਰਮ ਵੀ ਕਰਦਾ ਹੈ। ਹਰ ਅੰਦਰਲਾ ਪਾਪ ਪੰਚਾਂ ਨੂੰ ਉੱਘਾ ਕਰ ਵਿਖਾ ਲਿਆ। waheguru ਨੇ ਤਪੇ ਦਾ ਅੰਦਰਲਾ ਲੁਕਵਾਂ ਪਾਪ ਪੰਚਾਂ ਨੂੰ ਪ੍ਰਗਟ ਕਰਕੇ ਵਿਖਾ ਦੱਸ ਦਿੱਤਾ ਹੈ ਕੁਰਹਿਤ ਗਿਆ ਬੰਦਾ। ਦੇਖੋ ਅੱਗੇ ਦੇਖੋ waheguru, ਮੈਂ ਤੁਹਾਨੂੰ ਦੱਸਦਾ ਪਹਿਲਾਂ ਸਟੋਰੀ, ਫਿਰ ਇਸ ਲਾਈਨ ਨੂੰ ਪੜਾਂਗੇ। ਬਾਰਿਸ਼ ਨਹੀਂ ਹੋਈ ਉਸ ਪਿੰਡ ਜਿੱਥੇ ਤਪਾ ਸੀ ਤੇ ਗੁਰੂ ਪਾਤਸ਼ਾਹ ਵੀ ਸਨ। ਤਪੇ ਨੇ ਕਿਹਾ ਤੁਸੀਂ ਉਹ ਗ੍ਰਸਤੀ ਬੰਦਾ, ਨੌਜਵਾਨ ਜਿਹਾ ਮੁੰਡਾ ਪਿੰਡ ਚ ਲੈਣ ਦਾ, ਬਾਰਿਸ਼ ਹੋਈ ਨਹੀਂ ਸਕਦੀ। ਉਹ ਬੜੇ ਹੈਰਾਨ ਹੋਏ। ਕਹਿੰਦਾ ਇਹਨੂੰ ਪਿੰਡੋਂ ਕੱਢ ਦਿਓ ਤੇ ਮੈਂ ਤੁਹਾਨੂੰ ਹਫ਼ਤੇ ਵਿੱਚ ਬਾਰਿਸ਼ ਪਵਾ ਦਿੰਦਾ। ਹੁਣ ਉਹ ਭੋਲੇ ਸਨ ਜਾਂ waheguru ਨੇ ਕੋਈ ਭਾਣਾ ਵਰਤਾਉਣਾ ਸੀ। ਉਹ ਗੁਰੂ ਸਾਹਿਬ ਕੋ ਆ ਕੇ ਕਹਿਣ ਲੱਗੇ, ਗੁਰੂ ਸਾਹਿਬ ਜੀ ਬਾਰਿਸ਼ ਪਵਾਓ। ਉਹ ਕਹਿੰਦੇ ਭਾਈ ਬਾਰਿਸ਼ ਤਾਂ ਰੱਬ ਦੇ ਹੱਥ 'ਚ, ਅਸੀਂ ਕਿੱਦਾਂ ਪਵਾ ਦਈਏ, ਉਹ ਤਾਂ ਰੱਬ ਦੇ ਹੱਥ 'ਚ। ਫਿਰ ਉਹ ਤਪਾ ਕਹਿੰਦਾ ਤੁਸੀਂ ਪਿੰਡ ਛੱਡ ਜਾਓ ਤੇ ਮੈਂ ਬਾਰਿਸ਼ ਪਵਾ ਦਿੰਦਾ। ਗੁਰੂ ਸਾਹਿਬ ਕਹਿੰਦੇ ਸੱਤ ਬਚਨ। ਉਹਨਾਂ ਨੇ ਪਿੰਡ ਛੱਡਤਾ। ਹੁਣ ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀ ਕਿ ਇਹ waheguru ਆ, ਵਾਕਫ ਦੇਣੀ ਸੀ ਨਾ।
ਤੇ ਗੁਰੂ ਸਾਹਿਬ ਪਿੰਡ ਛੱਡ ਗਏ। ਹਫ਼ਤਾ ਹੋ ਗਿਆ ਬਾਰਿਸ਼ ਨਹੀਂ ਪਈ, ਦਸ ਦਿਨ ਹੋ ਗਿਆ ਬਾਰਿਸ਼ ਨਹੀਂ ਪਈ, ਸੁੱਕ ਰਹੀ ਸਾਰੀ ਫਸਲ। ਇੰਨੇ ਚਿਰ ਨੂੰ ਬਾਬਾ ਬੁੱਢਾ ਜੀ ਆ ਗਏ। ਗੁਰੂ ਸਾਹਿਬ ਕਿੱਥੇ ਆ? ਉਹ ਤਾਂ ਅਸੀਂ ਪਿੰਡੋਂ ਕੱਢ ਦਿੱਤੇ। ਕਿਉਂ? ਕਹਿੰਦੇ ਉਹ ਤਪੇ ਨੇ ਕਿਹਾ ਸੀ। ਕੋਈ ਤਪਾ ਕੌਣ ਆ? ਬਾਬਾ ਬੁੱਢਾ ਜੀ ਨੇ ਬੜੀ ਚੰਗੀ ਤਰ੍ਹਾਂ ਪਿਆਰ ਨਾਲ ਸਮਝਾ ਦਿੱਤਾ, ਜਿਹਨੇ ਤੁਸੀਂ ਕੱਢਿਆ waheguru, ਉਹ ਤਾਂ ਇੱਕ ਮਿੰਟ ਚ ਬਾਰਿਸ਼ ਪਵਾ ਸਕਦੇ। ਕਹਿੰਦੇ ਅਸੀਂ ਤਾਂ ਕਿਹਾ ਸੀ। ਕਹਿਣ ਲੱਗੇ, ਉਹ ਕਹਿੰਦੇ ਤੁਹਾਨੂੰ ਫਿਰ ਤੁਸੀਂ ਸਮਝ ਨਹੀਂ ਸੀ ਨਾ ਤੁਹਾਨੂੰ। ਇਹ ਤਪਾ ਉਹਨੂੰ ਕਿਹਾ ਬਾਰਿਸ਼ ਪਵਾਵੇ, ਕਿਆ ਕਹੋ। ਤਪੇ ਨੂੰ ਕਿਹਾ ਭਾਈ ਬਾਰਿਸ਼ ਨਹੀਂ ਪਈ, ਦੋ ਹਫ਼ਤੇ ਹੋ ਗਏ। ਤਪਾ ਕਹਿੰਦਾ ਪਵਾ ਦੇਣਾ, ਬਹਾਨੇ ਮਾਰਦਾ ਰਿਹਾ। ਬਸ ਸੰਗਤ ਨੂੰ ਸਮਝ ਆ ਗਈ। ਉਹਨਾਂ ਨੇ ਗੁਰੂ ਸਾਹਿਬ ਕੋਲੋਂ ਮਾਫੀ ਮੰਗ ਕੇ ਲੈ ਆਂਦਾ ਤੇ ਬਾਬਾ ਬੁੱਢਾ ਜੀ ਨੇ ਸਮਝਾਤਾ ਸੀ, ਪੈਰੀ ਪੈ ਕੇ ਕਹੋ ਬਾਰਿਸ਼ ਪਾਓ। ਤੇ ਉਹ ਪੈਰੀ ਪੈ ਗਿਆ, ਗੁਰੂ ਸਾਹਿਬ ਜੀ ਬਾਰਿਸ਼ ਪਾਓ, ਬਾਰਿਸ਼ ਪੈ ਗਈ, ਉਸੇ ਵੇਲੇ ਪੈ ਗਈ। ਉਹ ਇੰਨੀ ਬਾਰਿਸ਼ ਪਈ ਤੇ ਗੁਰੂ ਸਾਹਿਬ ਨੇ ਫਿਰ ਕਹਿਤਾ, ਇਹ ਤਪੇ ਨੂੰ ਜਿੱਥੇ ਘਸੀਟੋਗੇ ਨਾ ਉੱਥੇ ਬਾਰਿਸ਼ ਪਊਗੀ। ਉਹਨਾਂ ਫੜ ਲਿਆ ਲੱਤੋਂ, ਜਿੱਥੇ ਘਸੀਟਿਆ ਬਾਰਿਸ਼, ਜਿੱਥੇ ਘਸੀਟਿਆ ਬਾਰਿਸ਼, ਉਹਦੀ ਮੌਤ ਹੋ ਗਈ। ਕਹਿੰਦਾ ਮੌਤ ਮਰੇ ਆਦਮੀ ਘਸੀਟੋਗੇ ਤਾਂ ਵੀ ਬਾਰਿਸ਼ ਹੋਏਗੀ। ਸੋ ਮੇਰੇ ਕਹਿਣ ਤੋਂ ਭਾਵ ਹੁਣ ਤੁਸੀਂ ਦੱਸੋ ਗੁਰੂ ਸਾਹਿਬ ਦਾ ਸੁਭਾਅ। ਸੋ ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ, ਇਸ ਤਪੇ ਨੂੰ ਤਿੱਥੇ ਖੜ ਪਾਇਓ ਜਿੱਥੇ ਮਹਾ ਮਹਾ ਹਤਿਆਰੇ। ਧਰਮਰਾਏ ਨੇ ਆਪਣੇ ਜਮਦੂਤਾਂ ਨੂੰ ਆਖ ਦਿੱਤਾ ਕਿ ਇਸ ਤਪੇ ਨੂੰ ਲੈ ਜਾ ਕੇ ਉਸ ਥਾਂ ਪਾਇਓ ਜਿੱਥੇ ਵੱਡੇ ਤੋਂ ਵੱਡੇ ਪਾਪੀ ਪਾਈਦੇ ਹਨ, ਵੱਧ ਤੋਂ ਵੱਧ ਇਹਨੂੰ ਸਜ਼ਾ ਦੇਣੀ ਹੈ। ਇਹ ਫਿਰ ਇਸ ਤਪੇ ਦੇ ਮੂੰਹ ਕੋਈ ਲੱਗਿਓ ਨਹੀਂ, ਇਹ ਸਤਿਗੁਰੂ ਹੈ ਫਿਟਕਾਰਿਆ। ਤੇ ਫਿਰ ਕਹਿੰਦਾ ਉੱਥੇ ਇਸ ਤਪੇ ਦੇ ਮੂੰਹ ਕੋਈ ਲੱਗਿਓ ਨਹੀਂ, ਕਿਉਂਕਿ ਤਪਾ ਸਤਿਗੁਰੂ ਵੱਲੋਂ ਫਟਕਾਰਿਆ ਹੋਇਆ ਹੈ, ਗੁਰੂ ਤੋਂ ਵਿਛੜਿਆ ਹੋਇਆ ਹੈ। ਗੁਰੂ ਸਾਹਿਬ ਨੇ ਫਟਕਾਰ ਇੱਥੇ ਹੀ ਮਾਰ ਦਿੱਤਾ ਸੀ। ਤੇ ਹਰ ਕੇ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ। ਇਹ ਗੱਲ ਸਮਝੋਗੇ, ਵਿਦਵਾਨ ਬੰਦਾ ਸਮਝੇਗਾ। ਇਹ ਨਾਨਕ ਜੋ ਇਹ ਕੁਝ waheguru ਦੀ ਦਰਗਾਹ ਵਿੱਚ ਸੱਚਖੰਡ ਵਰਤਿਆ, ਨਰਕਾਂ ਵਿੱਚ ਵਰਤਿਆ, ਮੈਂ ਆਖ ਕੇ ਸੁਣਾ ਦਿੱਤਾ। ਹਰ ਕੇ ਦਰ ਵਰਤਿਆ ਸੋ ਨਾਨਕ ਆਖ, ਨਾਨਕ ਨੇ ਆਖ ਕੇ ਸੁਣਾ ਦਿੱਤਾ। ਸੋ ਬੂਝੇ ਜੋ ਦਈ ਸਵਾਰਿਆ। ਇਹਨੂੰ ਵੀ ਉਹੀ ਬੰਦਾ ਸਮਝੇਗਾ ਜਿਹਨੂੰ waheguru ਨੇ ਸਵਾਰਿਆ। ਇਹ ਗੱਲ ਨੂੰ ਉਹੀ ਗੁਰਮੁਖ ਪਿਆਰਾ ਸਮਝਦਾ ਜਿਸ ਨੂੰ ਖਸਮ ਪ੍ਰਭੂ ਨੇ ਸਵਾਰਿਆ ਹੋਇਆ, ਜਿਹਨੂੰ ਗੁਰੂ ਨਾਨਕ ਬਣਾਤਾ, ਜਿਹਨੂੰ ਅਗਲੀ ਸੋਝੀ ਉਹ ਸਮਝੇਗਾ। ਮਹਿਲਾ ਚੌਥਾ। ਹਰ ਭਗਤਾਂ ਹਰ ਆਰਾਧਿਆ ਹਰ ਕੀ ਵਡਿਆਈ। waheguru ਦੇ ਭਗਤਾਂ waheguru ਨੂੰ ਸਿਮਰਦੇ ਹਨ, waheguru ਦੇ ਭਗਤ ਤੇ waheguru ਦੀ ਸਿਫਤ ਸਲਾਹ ਕਰਦੇ ਹਨ। ਹਰ ਕੀਰਤਨ ਭਗਤ ਨਿਤ ਗਾਮਦੇ ਹਰ ਨਾਮ ਸੁਖਦਾਈ।
ਸੋ ਭਗਤ ਸਦਾ ਹਰੀ ਦਾ ਕੀਰਤਨ ਗਾਉਂਦੇ ਰਹਿੰਦੇ ਹਨ ਤੇ waheguru ਦਾ ਸੁਖਦਾਈ ਨਾਮ waheguru ਜਪਦੇ ਰਹਿੰਦੇ ਹਨ। ਹਰ ਭਗਤਾਂ ਨੂੰ ਨਿਤ ਨਾਮੇ ਦੀ ਵਡਿਆਈ ਬਖਸ਼ਣ ਨਿਤ ਚੜੇ ਸੁਬਾਈ। waheguru ਦੇ ਭਗਤਾਂ ਨੂੰ, ਗੁਰਸਿੱਖਾਂ ਨੂੰ ਸਦਾ ਲਈ ਨਾਮ ਜਪਣ ਦਾ ਗੁਣ ਬਖਸ਼ਿਆ, ਜਪੀ ਜਾਓ waheguru, ਜੋ ਦਿਨੋਂ ਦਿਨ ਸੁਆਇਆ ਵੱਧਦਾ ਰਹਿੰਦਾ। ਹਰ ਭਗਤਾਂ ਨੂੰ ਥਿਰ ਘਰੀ ਬਹਾਲੀਆਂ ਆਪਣੀ ਪੈਜ ਰਖਾਈ। waheguru ਨੇ ਆਪਣੇ ਬਿਰਦ ਦੀ ਲਾਜ ਰੱਖੀ ਤੇ ਆਪਣੇ ਭਗਤਾਂ ਨੂੰ ਸੱਚਖੰਡ ਵਿੱਚ ਬਿਠਾ ਦਿੱਤਾ ਹੈ। ਥਿਰ ਘਰ, ਥਿਰ ਘਰ ਸੱਚਖੰਡ, ਤੇ ਉਹ ਸੱਚਖੰਡ ਬਿਠਾ ਦਿੱਤਾ ਹੈ। ਤੋ ਪੈਜ ਰੱਖ ਲਈ। ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ ਬੋਧੇ ਸਜਾਈ। ਤੋ ਨਿੰਦਕਾਂ ਕੋਲੋਂ waheguru ਲੇਖਾ ਮੰਗਦਾ ਹੈ ਤੇ ਬਹੁਤ ਸਜ਼ਾ ਦਿੰਦਾ, ਧਰਮਰਾਜ ਮਾਰ ਕੇ ਰੱਖ ਦਿੰਦਾ। ਜਿਹਾ ਨਿੰਦਕ ਆਪਣੇ ਜੀਅ ਕਮਾਉਂਦੇ ਤੇ ਫਲ ਪਾਈ। ਨਿੰਦਕ ਜਿਹੋ ਜਿਹਾ ਆਪਣੇ ਮਨ ਵਿੱਚ ਕਮਾਉਂਦੇ ਹਨ ਤੇਹੋ ਜਿਹਾ ਉਹਨਾਂ ਨੂੰ ਫਲ ਮਿਲਦਾ। ਅੰਦਰ ਕਮਾਣਾ ਸਰ ਪਰ ਉਘੜੇ, ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ। ਕਿਉਂਕਿ ਅੰਦਰ ਬੈਠ ਕੇ ਵੀ ਕੀਤਾ ਹੋਇਆ ਕੰਮ ਜ਼ਰੂਰ ਪ੍ਰਗਟ ਹੋ ਜਾਂਦਾ ਹੈ, ਭਾਵੇਂ ਕੋਈ ਧਰਤੀ ਵਿੱਚ ਲੁੱਕ ਕੇ ਕਰੇ। ਜਾਂ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ। waheguru ਦਾ ਦਾਸ ਨਾਨਕ waheguru ਦੀ ਵਡਿਆਈ ਵੇਖ ਕੇ ਪ੍ਰਸੰਨ ਹੋ ਰਿਹਾ ਹੈ। waheguru ਦੀ ਵਡਿਆਈ ਦੇਖ ਕੇ ਪ੍ਰਸੰਨ ਹੋ ਰਿਹਾ। ਪੌੜੀ ਮਹਿਲਾ ਪੰਜਵਾਂ। ਭਗਤ ਜਨਾਂ ਕਾ ਰਾਖਾ ਹਰ ਆਪ ਹੈ, ਕਿਆ ਪਾਪੀ ਕਰੀਏ। ਤੋ waheguru ਆਪਣੇ ਭਗਤਾਂ ਦਾ ਆਪ ਰਾਖਾ ਹੈ। ਪਾਪ ਚਿਤਵਨ ਵਾਲਾ ਉਹਨਾਂ ਦਾ ਕੀ ਵਿਗਾੜ ਸਕਦਾ ਹੈ? ਨਹੀਂ। ਭਗਤ ਜਨਾਂ ਕਾ ਰਾਖਾ ਹਰ ਆਪ ਹੈ, ਕਿਆ ਪਾਪੀ ਕੀ ਕਰ ਸਕਦਾ? ਉਹਨਾਂ ਦਾ ਕੀ ਵਿਗਾੜ ਸਕਦਾ ਹੈ? ਪਾਪ ਪਾਪ ਕੁਝ ਨਹੀਂ ਵਿਗਾੜ ਸਕਦਾ। ਗੁਮਾਨ ਕਰੇ ਮੂੜ ਗੁਮਾਨੀਆਂ ਵਿੱਚ ਖਾਧੀ ਮਰੀਏ। ਮੂਰਖ ਹੰਕਾਰੀ ਮਨੁੱਖ ਹੰਕਾਰ ਕਰਦੇ ਹਨ ਤੇ ਉਹ ਸਮਝੋ ਜ਼ਹਿਰ ਖਾਧਿਆਂ ਮਰਦੇ ਹਨ। ਇਹ ਜ਼ਹਿਰ ਹੀ ਹੈ, ਮਰ ਗਏ। ਲਾਏ ਲਗੋਨੀ ਦੇ ਥੋੜੜੇ ਜੋ ਪੱਕਾ ਖੇਤ ਲੁਣੀਏ। ਕਿਉਂਕਿ ਇਸ ਜ਼ਿੰਦਗੀ ਤੇ ਮਾਣ ਕਰਦੇ ਹਨ, ਇਸ ਦੇ ਗਿਣਤੀ ਦੇ ਥੋੜੇ ਦਿਨ ਆਖਰ ਮੁੱਕ ਜਾਂਦੇ ਹਨ। ਲਾਏ ਲਗੇਨੀ ਦੇ ਦੇ ਹੁੰਦਾ ਦਿਨ, ਦਿਨ ਥੋੜੜੇ ਜੋ ਪੱਕਾ ਖੇਤ ਲੁਣੀਏ। ਜਿਵੇਂ ਪੱਕੀ ਫਸਲ ਕੱਟ ਲਈਦੀ ਹੈ, ਇਸੇ ਤਰ੍ਹਾਂ ਜ਼ਿੰਦਗੀ ਦੇ ਦਿਨ ਮੁੱਕ ਗਏ, ਮਰ ਗਏ। ਜਿਹੇ ਕਰਮ ਕਮਾਉਂਦੇ ਤੇ ਉਹ ਭਣੀਏ, ਅਤੇ ਉਹ ਜਿਹੋ ਜਿਹੇ ਹੰਕਾਰ ਦੇ ਕੰਮ ਕਰਦੇ ਹਨ ਤੇ ਦਰਗਾਹ ਵਿੱਚ ਨਰਕਾਂ ਵਿੱਚ ਉਹੋ ਜਿਹਾ ਖਵਾਉਂਦੇ ਹਨ, ਉਹੋ ਜਿਹੇ ਫਲ ਪਾਉਂਦੇ ਹਨ, ਬੜੀਆਂ ਸਜ਼ਾਵਾਂ ਮਿਲਦੀਆਂ ਹਨ। ਜਾਂ ਨਾਨਕ ਕਾ ਖਸਮ ਵੱਡਾ ਹੈ ਸਭਨਾਂ ਦਾ ਧਨੀਏ।
ਪਰ ਜੋ ਪ੍ਰਭੂ ਸਭ ਦਾ ਮਾਲਕ ਹੈ ਤੇ ਵੱਡਾ ਹੈ, ਉਹ ਆਪਣੇ ਦਾਸ ਨਾਨਕ ਦਾ ਵੀ ਰਾਖਾ ਹੈ। ਸਭਨਾਂ ਦਾ ਧਨੀ ਹੈ, ਸਭ ਦਾ ਮਾਲਕ ਹੈ, ਸਭ ਦਾ ਮਾਲਕ। ਜਨ ਨਾਨਕ ਕਾ ਖਸਮ ਵੱਡਾ ਹੈ, ਖਸਮ ਹੈ ਨਾਨਕ ਦਾ, ਆਪਣੇ ਦਾਸ ਨਾਨਕ ਦਾ ਰਾਖਾ ਹੈ, ਇਹ ਸਭਨਾਂ ਦਾ ਵੱਡਾ ਮਾਲਕ ਹੈ। ਬੜੀ ਕਿਰਪਾ ਹੈ waheguru ਦੀ।